ਲਓ ਜੀ, ਪਹੁੰਚਿਆ ਫੇਰ ਅੱਜ ਆਪਾਂ ਦੂਸਰੇ ਫਾਰਮ ਤੇ। ਤੇ ਅੱਜ ਮੁੰਡਾ ਚੱਲੀ ਜਾਂਦਾ ਉਹਦੇ ਲੈਂਟਰ ਦਾ ਕੰਮ, ਤੇ ਲੈਂਟਰ ਪਾਈ ਜਾਂਦੇ ਨੇ ਮੁੰਡੇ ਯਾਰ, ਚੱਲੀ ਜਾਂਦਾ ਬਸ, ਹੋ ਜਾਣਾ ਤੇ ਯਾਰ ਮੈਨੂੰ ਲੱਗਦਾ ਡੇਢ ਕੁ ਮੰਥ ਲੱਗਣਾ ਤਕਰੀਬਨ। ਬਸ ਲਾਈਟ ਦਾ ਹੀ ਯਾਰ ਮੇਨ ਦਿੱਕਤ ਤਾਂ ਸਾਰਾ ਲਾਈਟ ਦਾ ਹੀ ਆ। ਜੇ ਲਾਈਟ ਆਊਗੀ ਤਾਂ ਹੀ ਸਾਰਾ ਪ੍ਰੋਸੈਸ ਚੱਲੂਗਾ, ਲਾਈਟ ਨਾਲ ਹੀ ਆ ਬਾਈ ਸਾਰਾ ਕੁਝ। ਤੇ ਇੱਕ ਯਾਰ ਸਾਰੇ ਭਰਾਵਾਂ ਨੂੰ ਵਧੀਆ ਵੀਡੀਓ ਦੇਖ ਰਿਹਾ ਯਾਰ, ਸਾਰੇ ਵਧੀਆ ਵਿਊ ਆਉਂਦੇ ਆ, ਕਿਆਂ 'ਚ ਵਿਊ ਆਉਂਦੇ ਆ, ਤੇ ਯਾਰ ਸਬਸਕ੍ਰਾਈਬ ਨਹੀਂ ਕਰਦੇ ਯਾਰ ਮੇਰਾ ਭਰਾ। ਜਿਹੜੇ ਸਾਰੇ ਨਵੇਂ ਬੰਦੇ ਵੀਡੀਓ ਦੇਖ ਰਹੇ ਆ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ, ਹੱਥ ਬੰਨ੍ਹ ਕੇ ਬੇਨਤੀ ਆ ਭਰਾ ਯਾਰ। ਯਾਰ ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰੋਗੇ ਤਾਂ ਸਾਡਾ ਵੀ ਵਧੀਆ ਮਾਣ ਵੱਧਦਾ ਯਾਰ, ਅਸੀਂ ਵੀ ਮਾੜਾ ਮੋਟਾ ਹੋਰ ਵੀਡੀਓ ਪਾਉਣ ਜੋਗਰੇ ਹੋ ਜਾਂਦੇ ਆ। ਜੇ ਯਾਰ ਚੈਨਲ ਦਾ ਸਬਸਕ੍ਰਾਈਬਰ ਹੀ ਨਹੀਂ ਵੱਧਦਾ ਕੋਈ, ਤਾਂ ਫਿਰ ਮਨ ਜਿਹਾ ਨਹੀਂ ਕਰਦਾ ਵੀਡੀਓ ਪਾਉਣ ਨੂੰ। ਲੈ ਬਈ ਚੱਲੀ ਜਾਂਦਾ ਕੰਮ ਕਹਿੰਦੇ ਮੁੰਡਿਆਂ ਦਾ, ਦਵਾ ਦਾ ਲਾ ਰੱਖਿਆ ਮਿਕਸਰ ਅੱਜ ਤਾਂ, ਕਦੇੜ ਵੀ ਬੈਠਾ ਉੱਗਰ ਵਰਗੇ ਚੱਕੀ ਫਿਰਦੇ ਨੇ ਬੱਠਲ ਚੋਬਰ। ਲਾ ਦਈਏ ਸਕੂਟਰੀ ਅੰਦਰ ਹੀ ਜਾਵਾਂ। ਲੈ ਬਾਈ ਮਿਕਸਰ ਚੱਲੀ ਜਾਂਦਾ, ਓਕੇ ਰਿਪੋਰਟ ਹੋਇਆ ਪਿਆ ਤਾਂ ਕੰਮ ਪੂਰਾ। ਆ ਕਾਲਾ ਖੀਵਾ ਪਹੁੰਚਿਆ ਹੋਇਆ ਅੱਜ, ਮੇਨ ਇਹ ਫਾਰਮ ਦਾ ਜਿਹੜਾ ਮੇਨ ਬੰਦਾ, ਕਾਲੇ ਸਰੀਰ ਤੇ ਕਾਲੇ ਕੱਪੜੇ ਪਾ ਕੇ ਰੱਖਦਾ ਚੋਬਰ।
ਮੈਂ ਦੇਖਦਾ ਮੈਂ ਇਹ ਕਾਲੇ ਸੂਟ ਦਾ ਉਹ ਹੈਗਾ, ਪੈਂਟ ਕੋਟ ਵੀ ਕਾਲਾ ਇਹਦੇ ਕੋਲੇ।
ਆ ਮਿਸਤਰੀ ਬੈਠਾ ਜੀ, ਕਹੋ ਮਿਸਤਰੀ ਲਾ ਦੇਣਾ ਅੱਜ ਫਿਰ ਬੀਮਾ। ਲੈ ਬਈ ਇੱਕ ਮਿਸਤਰੀ ਇੱਕ ਬੀਮਾ, ਦਾੜੀ ਖੋਈ ਗਈ ਮਿਸਤਰੀ ਰਾਤੋਂ ਰਾਤ।
ਮਿਸਤਰੀ ਦੀ ਦਾੜੀ ਕਿੱਧਰ ਗਈ? ਝੜ ਗਈ ਦਾੜੀ ਮਹੀਨੇ ਚ।
ਇੱਕ ਬੀਮ ਲਾ ਦੇਣਾ ਜੀ ਅੱਜ ਉਧਰ ਉਧਰ। ਆ ਬੈਠੇ ਨੇ ਮੁੰਡੇ। ਲੈ ਬੈਠਾ ਜੀ ਮਿਸਤਰੀ ਬੀਮ ਪਾਈ ਜਾਂਦਾ। ਮਿਸਤਰੀ ਕਹਿੰਦਾ ਪੰਦਰਾਂ ਫੁੱਟ ਚ ਬੋਰੀ ਪਊ। ਕਿੰਨੇ ਚ ਪੈ ਗਈ ਮਿਸਤਰੀ ਇਹ? ਅੱਠ ਫੁੱਟ ਚ ਪੈ ਗਈ।
ਅੱਠ ਵੀ ਨਹੀਂ ਪੂਰਾ ਆਇਆ।
ਆਹ ਮਿਸਤਰੀ ਲਵਾਊਗਾ ਧੂਮ ਲਾ ਗਾਹੇ ਨੂੰ।
ਇਹ ਬੈਠਾ ਬਾਂਦਰ ਮਿਸਤਰੀ ਸਾਡਾ, ਦੇਖੋ ਜੀ।
ਦੇਖੋ ਜੀ ਆ ਬੈਠਾ ਮਿਸਤਰੀ।
ਆ ਵੀ ਇਹ ਗਾਡਰ ਤਾਂ ਨਹੀਂ ਬਾਈ, ਇੱਧਰ ਕਰ ਕੈਮਰਾ। ਯਾਰ ਚੜਾ ਦਾ ਰੌਲਾ ਸੀਗਾ ਜਿਹੜਾ ਗਾਡਰ ਆ, ਇੱਧਰ ਦਿਖਾ, ਵੀਡੀਓ 'ਚ ਦਿਖਾ ਦੂੰ।
ਹਾਂ ਬਈ ਇਹ ਡਾਊਨ, ਇਹ ਜਿਹੜਾ ਡਾਊਨ ਗਾਡਰ ਬਾਈ, ਗਾਡਰ ਪਾ ਦੇ
ਆ ਜਿਹੜਾ ਗਾਡਰ ਆ ਇੰਨਾ ਕੁ ਸੀ, ਉਹਤੇ ਚੜਾ ਹੁੰਦਾ ਸੀ ਇੰਨਾ ਇੰਨਾ ਕੁ। ਇਹ ਰੌਲਾ ਸੀ ਸਾਰਾ ਚੜਾ ਦਾ। ਹੁਣ ਗਾਡਰ ਸੀ ਇੰਨਾ ਕੁ, ਉਹਤੇ ਚੜਾ ਹੁੰਦਾ ਸੀ ਇੰਨਾ ਇੰਨਾ ਕੁ। ਹੁਣ ਬੀਮ ਬਣ ਗਏ ਇੰਨਾ, ਹੁਣ ਚੜਾ ਇੰਨਾ ਇੰਨਾ ਆਊਗਾ ਇਹ ਤੇ। ਜੇ ਸਲੈਬਾਂ ਨਾਲ ਗਾਡਰ ਝੁਕਦਾ ਵੀ ਆ, ਵੱਧੋ ਵੱਧ ਉਰੇ ਵਗ ਜੂ, ਉਰੇ ਵਗ ਜੂ, ਥੱਲੇ ਤਾਂ ਨਹੀਂ ਡਿੱਗੂ। ਗਾਡਰ ਤੋਂ ਥੱਲੇ ਡਿੱਗਦਾ ਸੀ, ਤਾਂ ਕਰਕੇ ਬੀਮ ਪਾਉਣਾ ਪਿਆ।
ਤਾਂ ਕਰਕੇ ਨਹੀਂ ਗਾਡਰ ਪਾਇਆ ਜੀ ਅਸੀਂ ਉਰੇ, ਨਹੀਂ ਗਾਡਰ ਵੀ ਪਾਉਂਦੇ ਜਿਵੇਂ ਪਿਛਲੇ ਚ ਪਾਏ ਹੋਏ ਆ, ਹੈਵੀ ਵੀ ਪਾ ਸਕਦੇ ਸੀ, ਪਰ ਚੜਾਅ ਦਾ ਥੋੜਾ ਜਿਹਾ ਰੌਲਾ ਸੀ, ਤਾਂ ਕਰਕੇ ਬੀਮ ਪਾਉਣਾ ਪਿਆ ਸਾਨੂੰ ਇਹ।
ਟੋਪੀ ਨਹੀਂ ਆ ਗਈ।
ਤੇ ਆਹ ਬੀਮ ਆਹ ਮਿਸਤਰੀ ਰਹਿ ਜੀ ਸਾਰੇ, ਇਹ ਕਰਦਾ ਪੁੱਠੇ ਸਿੱਧੇ ਕੰਮ ਮਿਸਤਰੀ, ਠੇਕੇ ਵੀ ਬੰਦਰ ਮਾਰਦਾ ਪੂਰੇ।
ਆ ਮਿਸਤਰੀ ਦੀ ਰਾਏ ਸੀ ਜੀ।
ਕਿਉਂ ਮਿਸਤਰੀ ਕੀ ਕਹਿਣਾ ਚਾਹੇਗਾ ਬੀਮ ਬਾਰੇ?
ਠੀਕ, ਰੋਟੀ ਖਾ ਲਓ। ਚਪਾਤੀਸ
ਚਪਾਤੀ ਸਾ ਗਈਆਂ ਮੁੰਡੇ ਨੇ ਪਾਇਆ ਇਹ ਬੀਮ ਦੋ ਤੇ।
ਬੂੰਦ ਬੂੰਦ ਨਾਲ ਸਾਗਰ ਭਰਦਾ।
ਬੂੰਦ ਬੂੰਦ ਨਾਲ ਤਾਂ ਭਰਦਾ, ਪਰ ਆਦਾ ਔਖਾ ਹੀ ਭਰੂਗਾ। ਕਿਉਂ ਉੱਗਰ, ਕੀ ਕਹਿਣਾ ਚਾਹੇਗਾ ਮੁਰਗੀ ਫਾਰਮ ਬਾਰੇ?
ਹਾਂਜੀ,
ਮੁਰਗੀ ਫਾਰਮ ਬਾਰੇ ਦੱਸ ਕੁਛ।
ਮੁਰਗਾ ਠੀਕ ਹੈ ਜੀ, ਵਧੀਆ।
ਠੀਕ ਹੈ ਜੀ, ਬਾਹਰ ਜਾਣ ਨੂੰ ਵਧੀਆ ਫਾਇਦੇ 'ਚ ਕੰਮ।
ਬਾਹਰ ਆਉਣ ਨੂੰ ਮੁੰਡੇ ਕਿਹੜੇ ਕੰਮ ਕਰਦੇ ਨੇ ਫਾਇਦੇ, ਹਾਂ, ਨਸ਼ੇ ਖਾਂਦੇ ਸੇ।
ਨਸ਼ੇ ਖਾਂਦੇ ਨੇ ਉਹਦੇ, ਨਸ਼ਿਆਂ ਤੋਂ ਬਚ ਕੇ ਮਾਂ ਪਿਓ ਦੀ ਨਿਗਾਹ 'ਚ ਰਹਿੰਦੇ ਨੇ।
ਹਾਂ ਹਾਂ, ਉਹ ਬਾਕੀ ਏਜੰਟ ਕੀ ਕਰਦੇ ਨੇ, ਉਹ ਮੁੱਕ ਜਾਂਦੇ ਨਸ਼ੇ।
ਏਜੰਟ ਠੱਗੀ ਕਰਦੇ ਨੇ।
ਹਾਂ,
ਇਹ ਜੇ ਆਪਾਂ ਪੈਸੇ ਲਾਉਂਦੇ ਤਾਂ ਆਪਣੇ ਪਏ ਨੇ ਇਹ ਹੈਂ।
ਉਹ ਜਹਾਜ਼ ਆਏ ਨੇ ਮੁੜ ਕੇ ਉਹਦੇ ਵਿਚਾਰ ਲੈ,
ਉਹ ਜਿਹੜੇ ਜਹਾਜ਼ ਆਏ ਨੇ ਮੁੜ ਕੇ, ਉਹਨਾਂ ਨਾਲ ਕੰਮ ਵਧੀਆ ਇਹ।
ਕਿਹੜਾ ਜੀ?
ਜਹਾਜ਼ ਨਹੀਂ ਮੁੜ ਕੇ ਆਏ, ਉਧਰੋਂ ਬਾਹਰੋਂ ਛੱਡ ਕੇ ਗਏ
ਜਿਹੜੇ ਜਹਾਜ਼ ਮੁੜ ਕੇ ਆਏ ਨੇ,
ਹਾਂ, ਉਹ ਉਹ ਮੈਂ ਛੱਡਣ ਕੰਮ ਨਹੀਂ ਮਿਲਦਾ ਤੇ ਬਈ ਕੰਮ ਨਹੀਂ ਮਿਲਦਾ।
ਕੰਮ ਨਹੀਂ ਮਿਲਦਾ ਤਾਂ ਇਹ ਕੰਮ 'ਚ ਫਾਇਦਾ ਉਹਨਾਂ।
ਹਾਂ, ਕੋਈ ਠੱਕ ਨਹੀਂ ਆ, ਬਾਕੀ ਉਹ ਗੰਦਾ ਗੰਦੀ ਚੱਲਦੀ ਆ, ਕੁੜੀਆਂ ਕੇ ਜਾਂਦੀਆਂ ਕਿਹੜੀਆਂ ਮਟਿਆਰਾਂ ਕੁੜੀਆਂ।
ਹਾਂ ਸਹੀ ਗੱਲ ਆ, ਕੁੜੀਆਂ ਗੰਦ ਚੱਕਦੀਆਂ ਨੇ ਉੱਧਰ ਜਾ ਕੇ,
ਗੰਦੀਆਂ ਕੁੜੀਆਂ।
ਹਾਂ, ਗਲਤ ਗਲਤ ਕੰਮ ਕਰਦੇ ਨੇ, ਗਲਤ ਕੰਮ ਕਰਦੇ ਨੇ।
ਤਾਂ ਕਰਕੇ। ਹਾਂ ਸਹੀ ਗੱਲ ਆ ਜੀ, ਤਾਂ ਕਰਕੇ ਪੰਜਾਬ 'ਚ ਕੰਮ ਤੋਰੋ। ਨਵੇਂ ਮੁੰਡਿਆਂ ਨੂੰ ਇਹੀ ਅਪੀਲ ਹੈ।
ਇਹ ਪਤਾ ਕੰਪਨੀ ਨੇ ਕਿਵੇਂ ਚਲਾਇਆ ਕੰਮ, ਵਧੀਆ ਇਹ ਮੁੰਡੇ ਕੰਮ ਲੱਗ ਜਾਣਗੇ।
ਹਾਂ ਕੰਪਨੀ ਨੇ ਕੰਮ ਚਲਾਇਆ, ਕੰਪਨੀ ਨਾਲ ਬਹੁਤ ਸੌਖਾ ਹੋ ਗਿਆ ਇਹ ਕੰਮ।
ਬਾਕੀ ਮਿਸਤਰੀ ਦੇ ਰੁਜ਼ਗਾਰ ਮਿਲ ਜੂ ਕਿਸੇ ਨੇ ਜੀ, ਗਰੀਬ ਬੰਦੇ ਨੂੰ ਕਹਿੰਦੇ ਮਿਸਤਰੀ ਨੇ ਕੱਢਿਆ
ਹਾਂ ਗਰੀਬ ਬੰਦੇ ਨੂੰ ਰੁਜ਼ਗਾਰ ਮਿਲਦਾ, ਨਾਲੇ ਸਾਰਿਆਂ ਨੂੰ, ਸਾਰਿਆਂ ਦੀ ਫਾਇਦਾ ਬਈ ਇਹ 'ਚ।
ਪਹਿਲਾਂ ਜੋ। ਹਾਂ,
ਤਾਂ ਕਰਕੇ ਸਾਰੇ ਭਰਾ ਵੀ ਉਰੀ ਕੰਮ ਚਲਾਓ, ਕੋਈ ਨਾ ਕੋਈ ਕੋਈ ਡੈਰੀ ਫਾਰਮ ਬਣਾਓ।
ਮੁਰਗੀ ਫਾਰਮ ਪੈਣਾ ਵੱਧ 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 ਪੈਣਾ,
ਮਿਸਤਰੀ ਤੂੰ ਕੀ ਕਹਿਣਾ ਚਾਹੁੰਦਾ ਇਹਦੇ ਬਾਰੇ?
ਮੁਰਗੀ ਫਾਰਮ ਵੱਧ ਪੈਣਾ ਜੀ, ਵੱਧ ਵੱਧ ਪੈਣਾ।
ਉੱਗਰ ਦੱਸੂਗਾ।
ਹਾਂਜੀ, ਇਹ ਵਧੀਆ ਕੰਮ ਹੈ ਜੀ।
ਹੋਰ ਦੇ ਉਗਰਾ ਕੋਈ ਰਿਵਿਊ, ਹੋਰ ਕੀ ਕਹਿਣਾ ਚਾਹੁੰਦਾ ਤੂੰ?
ਹੈ ਨਹੀਂ, ਵਧੀਆ ਜੀ ਇਹ ਮੁ- ਮੁੰਡੇ ਚੱਲ ਕਰਾਂ ਰੋਟੀ ਖਾ ਲੈ। ਕੰਮ।
ਤੇ ਆਹ ਰਹਿ ਗਈ ਕੰਧ ਇੰਨੀ ਕੁ। ਇਹ ਮਿਸਤਰੀ ਕਹਿੰਦਾ ਪਹਿਲਾਂ ਬੀਮ ਲਾ ਦਈਏ, ਬਾਅਦ ਚੋਂ ਢੂਲਾ ਖੋਲ ਦਾਂਗੇ। ਚਲ ਉਹਦਾ ਢੂਲਾ ਪੱਕ ਜਾਣਾ, ਇਹਨੇ ਬੀਮ ਪੱਕ ਜਾਣਾ ਤੇ ਫਿਰ ਇਹ ਲਾ ਦਾਂਗੇ। ਬਾਕੀ ਜੇ ਕੋਈ ਵੀ ਕੋਲੇ ਕੂਲੇ ਦੀ ਕੋਈ ਵੀ ਲੰਬਾਈ ਵਗੈਰਾ ਪੁੱਛਣੀ ਹੋਵੇ ਭਰਾ, ਸਾਨੂੰ ਮੈਸੇਜ ਕਰ ਦਿਆ ਕਰੋ, ਸਾਰੀ ਚੀਜ਼ ਤੁਹਾਨੂੰ ਕੱਲੀ ਕੱਲੀ ਡਿਟੇਲ 'ਚ ਦੱਸ ਦਾਂਗੇ। ਕੋਈ ਇੱਦਾਂ ਦੀ ਚੀਜ਼ ਨਹੀਂ ਹੈਗੀ ਵੀ ਆਪਾਂ ਲੋਕਾਂ ਵਾਂਗ ਦੱਸਣਾ ਨਹੀਂ, ਕੁਛ ਕਰਨਾ ਨਹੀਂ, ਲੁਕੋ ਕੇ ਕੰਮ ਕਰਨਾ, ਕੋਈ ਵੀ ਨਹੀਂ ਬਾਈ। ਸਾਰੀ ਚੀਜ਼ ਪਾਵਾਂਗੇ ਆਪਾਂ, ਕੱਲੀ ਕੱਲੀ ਚੀਜ਼। ਬਾਕੀ ਸੈਲਫਾਂ ਤਿਆਰ ਹੋਈ ਜਾਂਦੀਆਂ ਨੇ ਤੇ ਤਕਰੀਬਨ ਹਜ਼ਾਰ ਗਿਆਰਾਂ ਸੌ ਸੈਲਫ ਤਿਆਰ ਹੋ ਗਈ, ਸੌ ਕੁ ਰਹਿੰਦੀ ਤੇ ਹਜੇ ਮਿਸਤਰੀ ਪਵਾ ਰਿਹਾ ਦੋ ਦਿਨ ਬੀਮ ਤੇ ਫੇਰ ਲੱਗਣਾ ਸੈਲਫਾਂ ਦੇ। ਤੇ ਬਾਕੀ ਚੱਲੀ ਜਾਂਦਾ। ਤੇ ਆਹ ਲਾਏ ਨੇ ਐਕਸਟਰਾ ਕੋਲੇ ਬਾਈ ਨਾਲ, ਇਹ ਆਪਾਂ ਨਵੇਂ ਲਿਆਂਦੇ ਗਾਡਰ ਸਾਰੇ, ਇਹ ਵੀਹ ਗਾਡਰ ਲਿਆਂਦੇ ਛੱਬੀ ਛੱਬੀ ਫੁੱਟ, ਤਾਂ ਕਰਕੇ ਵੀ ਜ਼ਿਆਦਾ ਕੋਲੇ ਲਾਉਣ ਦੀ ਜ਼ਰੂਰਤ ਨਹੀਂ ਪਈ। ਨਾਲੇ ਆਪਣਾ ਬਚ ਗਿਆ ਢੂਲੇ ਦਾ ਪੈਸਾ। ਤੇ ਫੱਟੀਆਂ ਆਪਾਂ ਆਪਦੀਆਂ ਪਾਤੀਆਂ ਸੀ ਸਾਰੀਆਂ ਚਰਿਆ ਕੇ, ਕਿਉਂਕਿ ਯਾਰ ਫਾਰਮ ਦੇ ਫਾਰਮ ਦਾ ਕੰਮ ਚੱਲੀ ਜਾਣਾ, ਤਾਂ ਕਰਕੇ ਆਪਾਂ ਸਾਰਾ ਸਮਾਨ ਆਪਦਾ ਹੀ ਇਕੱਠਾ ਕਰੀ ਜਾਂਦੇ ਹਾਂ, ਵੀ ਪੈਡ ਵਗੈਰਾ ਦਾ। ਤੇ ਜਿਹੜੇ ਆ ਸਾਰੇ ਸੈਲਫਾਂ ਦੇ ਸੈਂਚੇ ਵਗੈਰਾ ਨੇ ਸਾਰੇ ਆਪਾਂ ਜਿਹੜੇ ਸ਼ੈੱਡ ਅੱਗੇ ਬਣਾਵਾਂਗੇ ਸੈਲਫ ਦੀ ਬਣਾਵਾਂਗੇ, ਤਾਂ ਕਰਕੇ ਸਾਰੇ ਸੈਂਚੀ ਵਗੈਰਾ ਆਪਾਂ ਆਪਦੀ ਬਣਾ ਰੱਖੇ ਨੇ। ਤੇ ਯਾਰ ਫਾਇਦਾ ਹੀ ਆ ਬਈ, ਆਪਾਂ ਊਂ ਜ਼ਰੂਰੀ ਥੋੜ੍ਹੀ ਆ ਕਿਰਾਇਆ ਦੇਣਾ, ਤੇ ਤਾਂ ਕਰਕੇ ਆਪਦੀ ਉਹ ਚੀਜ਼ ਬਣਾਓ ਜਿਹੜੀ ਵੀ ਬਣਾਉਂਦੇ ਆ। ਸਾਈ ਮਿਕਸਰ ਉਹਨਾਂ ਨੇ ਤੇ ਬੀਮ ਆਪਣਾ ਪੈ ਜਾਣਾ ਦੋ ਤੋਂ ਢਾਈ ਘੰਟਿਆਂ ਦੇ ਵਿੱਚ ਵਿੱਚ ਬੀਮ ਪਾ ਕੇ ਪਰਾਂ ਨਿਬੇੜ ਕੇ ਕੰਮ ਮਿਸਤਰੀ ਨੂੰ ਲਾਵਾਂਗੇ ਕੰਧ ਵਗੈਰਾ ਤੇ ਸਾਰਾ ਸਿਸਟਮ ਆ ਚੱਲੀ ਜਾਂਦਾ ਵਧੀਆ, ਓਕੇ ਰਿਪੋਰਟ। ਤੇ ਖਰਚੇ ਫਰਚੇ ਦੀ ਗੱਲ ਕਰੀਏ, ਖਰਚਾ ਫਰਚਾ ਤਾਂ ਭਰਾ ਹਜੇ ਆਈ ਜਾਂਦਾ ਵਿੱਚ ਵੀ ਦੇ ਖਰਚਾ ਦੱਸੋ ਬਾਈ ਖਰਚਾ। ਤੇ ਪਿਛਲੇ ਫਾਰਮ ਦਾ ਤੁਹਾਨੂੰ ਜ਼ਰੂਰ ਦੱਸਤਾ ਸੀ ਵੀ ਵੀਹ ਤੋਂ ਤੇ ਇੱਕ ਲੱਖ ਵੀਹ ਤੀਹ ਹਜ਼ਾਰ ਰੁਪਇਆ ਸਾਰਾ, ਵੀਹ ਲੱਖ ਵੀਹ ਤੀਹ ਹਜ਼ਾਰ ਰੁਪਇਆ ਸਾਰਾ ਖਰਚਾ ਆ ਗਿਆ ਸੀਗਾ। ਇਹਦਾ ਆਪਾਂ ਹਜੇ ਬਾਈ ਕੋਈ ਆਈਡੀਆ ਨਹੀਂ ਲਾ ਸਕਦੇ, ਕਿਉਂਕਿ ਖਰਚਾ ਤਾਂ ਤਕਰੀਬਨ ਉਨਾ ਹੀ ਆਉਣਾ। ਤੇ ਇਹਦੀ ਛੱਤ ਮਜ਼ਬੂਤ ਕਰਕੇ ਤਾਂ ਕਰਕੇ ਥੋੜ੍ਹਾ ਜਿਹਾ ਤੇ ਵੱਧ ਖਰਚਾ ਆ ਜਾਣਾ, ਤੇ ਉਹਦਾ ਆਪਾਂ ਕੋਈ ਹਜੇ ਗੈਸ ਨਹੀਂ ਲਾ ਸਕਦੇ, ਕਿਉਂਕਿ ਖਰਚਾ ਦਿਨੋਂ ਦਿਨ ਚੱਲੀ ਜਾਂਦਾ ਏ।
ਤੇ ਸੈਲਫ ਤੁਹਾਨੂੰ ਵੀ ਪਤਾ ਵੀ ਮਹਿੰਗੀ ਪੈਂਦੀ ਆ, ਮਟੀਰੀਅਲ ਬਹੁਤ ਜ਼ਿਆਦਾ ਪੈਂਦਾ। ਸਰੀਆ ਤਕਰੀਬਨ ਤਿੰਨ ਲੱਖ ਰੁਪਏ ਦਾ ਤਾਂ ਸਰੀਆ ਸਰੀਆ ਹਜੇ ਤੱਕ ਆਪਣੇ ਕੋਲੇ ਆ ਚੁੱਕਿਆ ਹੈਗਾ। ਤੇ ਬਾਕੀ ਸਾਰਾ ਸੀਮੈਂਟ ਵਗੈਰਾ, ਬਜਰੀ ਵਗੈਰਾ, ਇੱਟ ਵਗੈਰਾ ਸਾਰੀ ਉਹ ਪਿੱਛੇ ਰਹਿ ਗਈ। ਇੱਟ ਤਾਂ ਤਕਰੀਬਨ ਇਹ ਤੇ ਢਾਈ ਲੱਖ ਰੁਪਏ ਦੇ ਆਸ-ਪਾਸ ਸਰ ਜਾਣਾ। ਬਾਕੀ ਕੁੱਲ ਸਾਰਾ ਜੋੜ ਕੇ ਆਪਾਂ ਫੇਰ ਦੱਸਾਂਗੇ ਤੁਹਾਨੂੰ, ਤੇ ਜੁੜੇ ਰਹੋ ਚੈਨਲ ਨਾਲ। ਚੱਲੀ ਜਾਂਦਾ ਜੀ ਕੰਮ, ਸੈਲਫ ਪਈ ਆ ਤੇ ਬਾਕੀ ਕੁਛ ਸੈਲਫ ਖੜੀ ਕਰਤੀ। ਤੇ ਸੈਲਫ ਦਾ ਕੰਮ ਤਾਂ ਤੁਹਾਨੂੰ ਦੱਸਿਆ ਵੀ ਲਵੀ ਲੱਗ ਚੁੱਕਿਆ ਹੈਗਾ। ਤੇ ਬੀਮ ਦਾ ਕੰਮ ਚੱਲੀ ਜਾਂਦਾ, ਲੱਗਿਆ ਪਿਆ ਸਾਡਾ ਢੂਲਾ। ਤੇ ਬੀਮ ਪਾਉਣ ਦਾ ਮੇਨ ਕਾਰਨ ਵੀ ਤੁਹਾਨੂੰ ਦੱਸਤਾ ਵੀ ਗਾਡਰਾਂ ਦੇ ਥੋੜਾ ਜਿਹਾ ਚੜ੍ਹਾਅ ਦਾ ਫਰਕ ਪੈਂਦਾ ਸੀ, ਤਾਂ ਕਰਕੇ ਆਪਾਂ ਡਾਊਨ ਗਾਡਰ ਹੈਵੀ ਵੀ ਪਾ ਸਕਦੇ ਸੀ। ਉਹ ਜਾਣੀ ਕਿ ਸੈਲਫਾਂ ਦਾ ਵਜਨ ਜ਼ਿਆਦਾ ਹੋ ਕਰਕੇ ਜੇ ਗਾਡਰ ਕਈ ਵਾਰ ਝੁਕਦਾ ਵੀ ਆ ਤਾਂ ਉਹ ਇੰਚ ਦੋ ਇੰਚ ਬੀਮ ਦੇ ਇੱਧਰ ਆ ਜਾਊਗਾ। ਤੇ ਗਾਡਰ ਤੇ ਤਾਂ ਤੁਹਾਨੂੰ ਪਤਾ ਵੀ ਇੰਚ ਦੋ ਇੰਚ ਦਾ ਹੀ ਚੜ੍ਹਾਅ ਹੋਣਾ ਤੇ ਉਹਨੇ ਗਾਡਰ ਨੇ ਥੱਲੇ ਡਿੱਗ ਜਾਣਾ ਜੀ। ਤਾਂ ਕਰਕੇ ਆਪਾਂ ਇਹ ਬੀਮ ਲਾਇਆਗਾ। ਤੇ ਬੀਮ ਲਾਉਣ ਦਾ ਫਾਇਦਾ ਵੀ ਆ। ਬਾਕੀ ਭਰਾ ਯਾਰ ਕੰਮ ਵਧੀਆ ਚੱਲੇ ਯਾਰ, ਫਿਰ ਤਾਂ ਚਾਹੇ ਦੋ ਰੁਪਏ ਵੱਧ ਹੀ ਲੱਗ ਜਾਣ, ਉਹਦਾ ਕੋਈ ਨੁਕਸਾਨ ਨਹੀਂ ਹੈਗਾ ਤੇ ਕੰਮ ਪੱਕਾ ਹੋ ਜਾਏ। ਤੇ ਦਰਮਿਆਨ ਪੁੱਜੇ ਨੇ ਸਾਡੇ ਬਾਈ ਜਾਗਰ, ਜਾਗਰ ਗੁਰੂ ਨਾਨਕ ਕਾਲਜ ਦਾ ਪ੍ਰਧਾਨ ਆ ਬਾਈ ਮੁੰਡਾ।
ਉਹ ਤਾਂ ਫੇਰ ਪਾਉਂਗੇ ਬਾਅਦ ਚੋਂ।
ਹੋਰ ਜਾਗਰ ਜੀ ਕਿਵੇਂ ਹੋ ਜੀ?
ਸਤਿ ਸ੍ਰੀ ਅਕਾਲ ਜੀ, ਹੋਰ ਲੋੜੋ?
ਹੋਰ ਠੀਕ ਹੈ ਜੀ?
ਹਾਂ ਜੀ, ਵਧੀਆ ਜਮਾ, ਤੁਸੀਂ ਦੱਸੋ?
ਹੋਰ ਫਿੱਟ ਰਹਿੰਦੇ ਹੋ ਜੀ?
ਹਾਂ ਜੀ ਹਾਂ, ਜਮਾ ਫਿੱਟ ਇੱਕ ਨੰਬਰ, ਜਮਾ ਓਕੇ।
ਬਾ ਓਕੇ ਰਿਪੋਰਟ ਜੀ ਜਮਾ। ਲੈ ਜੀ ਪਈ ਜਾਂਦਾ ਵੀ ਮੈਂ ਕਹਿ ਤੇ ਪਤਾ ਮਿਸਤਰੀ ਆਪ ਤੋਂ ਤਿੰਨ ਕੌਲਿਆਂ ਤੇ ਤਿੰਨ ਬੋਰੀਆਂ ਪਾ ਦੀਆਂ, ਵੱਧ ਹੀ ਪਾ ਦੀਆਂ ਮੇਰੇ ਹਿਸਾਬ ਨਾਲ ਤਾਂ। ਹੋਰ ਮਿਸਤਰੀ ਕੋਈ ਰਿਵਿਊ?
ਉਧਰ
ਦੇਖ ਮੁੰਡੇ ਲੜੀ ਜਾਂਦੇ ਆ ਜੀ ਵਿੱਚ ਵਿੱਚ, ਮਸਤੀ ਕਰੀ ਜਾਂਦੇ ਆ।
ਮਸਤੀ ਕਰੀ ਜਾਂਦੇ।
ਇਹ ਮਸਤੀ 'ਚ ਰਹਿ ਕੇ ਕੰਮ ਕਰਦੇ ਆ ਜੀ ਸਾਰੇ। ਲੈ ਵੀ ਮੁੰਡੇ ਲੱਗ ਗਏ ਘਾਣਾ ਬਣਾਉਣ ਦੁਬਾਰੇ। ਮਿਸਤਰੀ ਬਾਜਰੀ ਬਰੀਕ ਆ, ਮਿਸਤਰੀ ਕਹਿੰਦਾ ਜੀ ਬਾਜਰੀ ਬਰੀਕ ਆ, ਤਾਂ ਕਰਕੇ ਥੋੜਾ ਲੈਂਟਰ ਘੱਟ ਤੁਰ ਰਿਹਾ। ਸਵੇਰੇ ਦੇ ਵੱਜ ਗਏ ਮੈਨੂੰ ਹਿਸਾਬ ਨਾਲ ਗਿਆਰਾਂ, ਲੈਂਟਰ ਪਿਆ ਇਹ ਤਿੰਨ ਕੌਲਿਆਂ ਤੇ ਪਾਉਣਾ ਸੋਲਾਂ ਕੌਲਿਆਂ ਤੇ, ਚੱਲੀ ਜਾਂਦਾ ਕੰਮ।
ਨਾ ਤਾਂ ਚੌਕੀਦਾਰ ਫੜ ਲਿਆ ਉੱਤੇ, ਨਾਲੇ ਫੜ ਲਿਆ
ਉਹ ਕਿ ਲਈ ਆਪਾਂ ਦੋਵੇਂ ਪਵਾ ਲੈਣੇ।
ਲੈ ਵੀ ਮੁੰਡੇ ਉੱਗਰ ਵਰਗੇ ਪੀ ਜਾਂਦੇ ਆ ਚਾਹ,
ਪੁਲਿਸ ਵਾਲਾ, ਦੋਵਾਂ ਤੇ ਲਾਈਆਂ।
ਤੁਹਾਡਾ ਦਾ ਬੰਤ ਤਾਂ ਬੜਾ ਪੱਕਾ ਸੀ।
ਰੋਕਦਾ ਕੰਮ।
ਚਾਹੀ ਸੂਟਾ ਵਾਰ, ਚਾਹੀ ਸੂਟਾ ਵਾਰ ਚੱਲ ਰਿਹਾ।
ਚਾਹੇ ਸੂਟਾ ਵਾਰ ਹੋ ਗਈ ਬਈ।
ਹੂੰ।
ਹੋਰ ਜੱਗੀ ਜੱਗੀ
ਚਾਹਣਾ ਮੱਠੀ ਦੋ ਜੱਗੀ ਨੂੰ ਤਾਂ।
ਹੋਰ ਬਾਲਾ ਕਰਦੇ
ਜੱਗੀ ਵਰਗੇ ਪੀ ਜਾਂਦੇ ਜੀ ਚਾਹ।
ਪਤਾ ਨੀ ਕਿਹੜਾ ਆ ਗਿਆ ਪਿਆ ਉਹਦੇ ਪੁਲਸੀ ਵਾਲੇ ਦੇਖੀ ਕਿ ਬਾਬਾ ਪੇਗਾ ਪੇ ਕਦੇ ਹੁਣ ਤਾਂ ਕਹਿੰਦਾ ਹੋ ਗਿਆ ਐ ਮੁਰਗਿਆਂ ਦਾ ਸਾਹ ਜਾਂ ਸਾਲਿਆ ਉਹਨੂੰ ਪੁੱਠੀ ਬੋਲਿਆ ਉਹ ਤੁਹਾਡੇ
ਚੱਲੀ ਜਾਂਦਾ ਕੰਮ ਮੁੰਡਿਆ। ਆਹ ਪਈਆ ਸਾਈਡ ਸਾਫ਼ ਕਰੀ
ਨਾ ਤੇਰਾ ਕਰ ਕੀ ਬੋ ਕੇ ਕਰੇ ਦਾਰੂ ਪਾਈ ਹੋਈ।
ਬੰਤਾ।
ਜਾਂਦੇ ਜੀ ਘਾਣਾ ਮੁੰਡੇ, ਲੱਗ ਰਿਹਾ ਪੰਛੀ ਬੰਦੇ। ਤੇ ਮਿਸਤਰੀ ਕਰੀ ਜਾਂਦਾ ਇਹਦੀ ਸੈਟਿੰਗ ਬੀਮ ਦੀ। ਪੂਰੇ ਧਿਆਨ ਨਾਲ ਕਰਨ ਵਾਲਾ ਕੰਮ ਆ ਭਰਾ, ਮਾੜਾ ਮੋਟਾ ਵੀ ਇੱਧਰ ਉੱਧਰ ਹੋ ਗਿਆ ਤੇ ਗਾਡਰ ਦਾ ਚੜ੍ਹਾਅ ਮਾੜਾ ਮੋਟਾ ਵੀ ਘੱਟ ਵੱਧ ਗਿਆ ਤਾਂ ਕੰਮ ਔਖਾ ਹੋ ਜਾਣਾਗਾ, ਕਿਉਂਕਿ ਯਾਰ ਸੈਲਫ ਦਾ ਭਾਰ ਬਹੁਤ ਜ਼ਿਆਦਾ, ਸੈਲਫ ਦਾ ਭਾਰ ਬਹੁਤ ਜ਼ਿਆਦਾ ਕਰਕੇ ਇਹ ਕੰਮ ਕਰਨੇ ਪਿਆ ਸਾਨੂੰ, ਨਹੀਂ ਤਾਂ ਇਹਦੀ ਕੋਈ ਜ਼ਰੂਰਤ ਨਹੀਂ ਸੀ। ਤੇ ਸ਼ੈੱਡ ਕਰਨਾ ਡਬਲ ਸਟੋਰੀ, ਤਾਂ ਕਰਕੇ ਭਰਾ ਇਹ ਤਕੜਾ ਛੱਤ ਪਾਉਣਾ ਪੈ ਗਿਆ ਆਪਾਂ ਨੂੰ ਤਕੜੀ ਮਾੜੀ ਜੀ, ਤਾਂ ਕਰਕੇ ਐਡਾ ਬਿੱਡ ਲੱਗ ਗਿਆ।
ਤੇ ਹੋਰ ਸਭ ਠੀਕ ਠਾਕ ਮੁੰਡਿਓ? ਤੇ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਵੀਰ ਬਣ ਕੇ। ਇੱਕ ਬੇਨਤੀ ਆ ਸਾਰਿਆਂ ਨੂੰ ਵੀ ਜਿਹੜੇ ਇੰਨੇ ਨੇ ਭਰਾ ਦੇਖਦੇ ਆ, ਚੈਨਲ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। ਚੱਲੀ ਜਾਂਦਾ ਫਾਰਮ ਦਾ ਕੰਮ, ਮਿਸਤਰੀ ਫਿਰਦਾ ਬੀਮ ਤੇ ਤੁਰਿਆ। ਤੇ ਹੋਰ ਵੀ ਕਿਸੇ ਤਰ੍ਹਾਂ ਦੀ ਕਿਸੇ ਭਰਾ ਨੂੰ ਕੋਈ ਵੀ ਨੌਲੇਜ ਦੀ ਜ਼ਰੂਰਤ ਹੋਵੇ ਤਾਂ ਦੱਸ ਦਿਆ ਕਰੋ, ਜਾਂ ਆਪਣਾ ਇੰਸਟਾ ਤੇ ਅਕਾਊਂਟ ਹੈਗਾ ਉਹਨੂੰ ਫੋਲੋ ਕਰ ਲਓ, ਉਹਤੇ ਮੈਸੇਜ ਕਰ ਦਿਆ ਕਰੋ। ਉਸ ਟਾਈਪ ਤੇ ਆਪਾਂ ਵੀਡੀਓ ਜ਼ਰੂਰ ਪਾ ਦਿਆ ਕਰਾਂਗੇ ਰੋਜ਼। ਤੇ ਆਪਾਂ ਇੱਕ ਪੁਰਾਣੇ ਸ਼ੈੱਡ ਚੋਂ ਸਾਰੇ ਵੀਰ ਕਹਿੰਦੇ ਸੀ ਵੀ ਫਿਟਿੰਗ ਦੀ ਵੀਡੀਓ ਪਾਇਓ, ਲਾਈਟ ਫਿਟਿੰਗ ਦੀ, ਤੇ ਲਾਈਟ ਫਿਟਿੰਗ ਦੀ ਵੀ ਵੀਡੀਓ ਪਾਵਾਂਗੇ ਬਾਈ ਆਪਾਂ ਜ਼ਰੂਰ। ਮੁਰਗੀ ਫਾਰਮ ਦੇ ਦੱਸ, ਮੁਰਗੀ ਫਾਰਮ ਦੇ ਅੱਜ ਫਾਇਦੇ।
ਫਾਇਦੇ ਇਹੀ ਨੇ ਜੀ, ਮੁੰਡੇ ਨਸ਼ਾ ਨਸ਼ਾ ਹਟ ਜਾਣਗੇ।
ਹਾਂ।
ਕੋਈ ਬਾਹਰ ਜਾਂਦੇ ਨੇ, ਉਸੇ ਫਿਰ ਭਾ ਹੁਣ ਵੇਚ ਕੇ ਆ ਜਾਂਦੇ ਨੇ।
ਹਾਂ ਹਾਂ ਹਾਂ।
ਕੋਈ ਏਜੰਟ ਠੱਗੀ ਕਰ ਜਾਂਦਾ।
ਨਵਾਂ ਵਿਚਾਰ ਦੱਸ ਤੂੰ ਇਹੀ ਇੱਧਰ ਨਵਾਂ
ਕੋਈ ਨਵਾਂ ਵਿਚਾਰ ਦੇ ਵੀ ਸਭ ਤੋਂ ਵੱਧ ਪਾਉਣੇ ਚਾਹੀਦੇ ਨੇ ਮੁੰਡਿਆਂ ਨੂੰ ਇਹ, ਨਵੇਂ ਮੁੰਡੇ ਇਹ ਕੰਮ ਕਰਨ ਹਨਾ, ਵੀ ਪੰਜਾਬ 'ਚ ਹੀ ਬਿਜ਼ਨਸ ਚਲਾਉਣ, ਉਹਦਾ ਫਾਇਦਾ।
ਨੌ ਹਜ਼ਾਰ ਕੀ ਦੱਸਾਂ। ਹਾਂ ਹਾਂ, ਤੁਹਾਡੇ ਬਣੇ ਨੇ ਇਹ। ਹਾਂ, ਪੰਜਾਬ 'ਚ ਹੀ ਬਹਿਣਾ, ਵੱਧ ਬਹਿਣਾ,
ਕੋਈ ਡੈਰੀ ਫਾਰਮ ਕਰੇ, ਹਾਂ, ਕੋਈ ਗੰਡੋਇਆਂ ਦੀ ਖਾਦ ਕਰੇ, ਬੱਕਰੀਆਂ ਬੁੱਕਰੀਆਂ ਦਾ ਕੰਮ, ਇਹ ਫਾਇਦੇ 'ਚ ਨੇ ਕੰਮ ਹਨਾ।
ਬਾਹਰ ਫਾਇਦਾ ਨਹੀਂ ਜਾਣ ਦਾ। ਡੈਰੀ ਫਾਰਮ ਕਰੇ, ਹਾਂ, ਮੈਂ ਸਭ ਦਾ ਕੰਮ ਚਲਾਵੇ। ਹਾਂ ਹਾਂ, ਕੋਈ ਬੱਕਰੇ ਬੱਕਰੇ ਦਾ ਕੰਮ ਚਲੋ। ਹਾਂ, ਬੱਕਰੇ ਦਾ ਕੰਮ ਵੀ ਠੀਕ ਹੈ ਜੀ।
ਬਾਕੀ ਨਾਲੇ ਹੋਰ ਬੰਦਿਆਂ ਨੂੰ ਰੁਜ਼ਗਾਰ ਮਿਲਦਾ, ਨਾਲੇ ਕੰਮ 'ਚ ਵਧੀਆ ਰਹਿੰਦਾ।
ਬਾਕੀ ਉੱਥੇ ਠੱਗੀ ਵੱਜਦੇ ਆ, ਕਿਹਾ ਜਾ ਹੁਣ ਏਜੰਟ ਨੇ ਠੱਗੀ ਮਾਰਦੇ ਨੇ,
ਉੱਥੇ ਠੱਗੀ ਵੱਜਦਾ ਵੱਧ ਤੋਂ ਵੱਧ। ਹਾਂ, ਉੱਗਰ ਦੇ ਰਿਵਿਊ ਬਾਈ ਸਾਰੇ ਸਹੀ ਨੇ।
ਵੀਹ ਵੀਹ ਲੱਖ ਰੁਪਏ ਲੈ ਕੇ ਭੱਜ ਜਾਂਦੇ ਨੇ।
ਵੀਹ ਵੀਹ ਲੱਖ ਰੁਪਏ ਲੈ ਕੇ ਏਜੰਟ ਭੱਜ ਜਾਂਦੇ ਨੇ, ਬਾਅਦ ਚੋਂ ਤੇਰੇ ਮਰੇ ਵਰਗੇ ਰੋਂਦੇ ਨੇ,
ਹਾਂ, ਮਗਰੋਂ ਕੁਛ ਕੋਈ ਬੰਦਾ ਮਰ ਜਾਣਾ ਕੋਈ ਬਾਅਦ ਕੁਛ ਮੰਨਦਾ।
ਬਾਅਦ ਚੋਂ ਕੁਛ ਨਹੀਂ ਬਣਦਾ ਹਨਾ। ਤਾਂ ਕਰਕੇ ਪੰਜਾਬ 'ਚ ਹੀ ਰਹੋ, ਇੱਥੇ ਹੀ ਕੰਮ ਕਰੋ।
ਹਾਂ, ਪੰਜਾਬ 'ਚ ਰਹਿਣਾ ਚਾਹੀਦਾ। ਸਹੀ ਗੱਲ ਹੈ।
ਬਹੁਤ ਵਧੀਆ ਹੈਗਾ ਮੁਰਗੀ ਫਾਰਮ,
ਮੁਰਗੀ ਫਾਰਮ ਬਹੁਤ ਵਧੀਆ।
ਬਹੁਤ
ਵਧੀਆ ਜੀ, ਹਾਂ।
ਹਾਂ ਬਸ ਠੀਕ ਹੈ ਜੀ।
ਵਧੀਆ ਹੈਗਾ।
ਉਹ ਐ ਬੱਚੇ ਦੀ ਗੌਰ ਖਰੀਦਣੀ ਆ, ਚਾਰ ਸੌ ਬੱਚਾ ਮਰ ਗਿਆ
ਇਹ ਚ ਮੁਰਗਾ ਹੁੰਦਾ ਇਹ ਮੁਰਗੀ ਹੁੰਦੀ ਆ ਉਗਰ?
ਹਾਂ ਚਾ
ਹੈ।
ਮੁਰਗਾ ਹੁੰਦਾ
ਇਹ 'ਚ ਮੁਰਗਾ ਹੁੰਦਾ ਜਾਂ ਮੁਰਗੀ ਵੱਧ ਪੈਂਦੀ ਇਹ 'ਚ?
ਇਹ ਬੱਚਾ ਬੰਦਾ ਜੀ।
ਬੱਚਾ ਪੈਂਦਾ।
ਹਾਂ, ਬੱਚਾ ਫਿਰ ਵੱਡਾ ਹੋ ਕੇ ਦਿਖ ਜਾਣਾ, ਛੋਟਾ ਬੱਚਾ।
ਠੀਕ ਹੈ ਜੀ, ਇਹ ਠੀਕ ਹੈ ਜੀ।
ਇਹਦੇ ਟਾਇਰ ਨਾਲ ਲਾ
ਉੱਗਰ ਦੇ ਸਾਰੇ ਰਿਵਿਊ ਸਹੀ ਨੇ, ਤਾਂ ਕਰਕੇ ਪੰਜਾਬ 'ਚ ਹੀ ਰਹਿਣਾ ਚਾਹੀਦਾ ਆਪਾਂ ਨੂੰ। ਵੱਧ ਤੋਂ ਵੱਧ ਪੰਜਾਬ 'ਚ ਕੰਮ ਕਰੋ ਹਨਾ, ਆਪਣਾ ਪੰਜਾਬ ਵੀ ਤਰੱਕੀ ਕਰੂ, ਨਾਲੇ ਮਾਂ ਪਿਓ ਕੋਲੇ ਰਹੋ ਆਪਦੇ ਕੋਲੇ ਹਨਾ। ਮਾਂ ਪਿਓ ਦਾ ਖਿਆਲ ਰੱਖੋ, ਕੱਲਾ ਕੱਲਾ ਜਵਾਕ ਅੱਜ ਕੱਲ੍ਹ ਸਾਰਿਆਂ ਦੇ।
ਇਹ ਬੰਦਾ ਹੈ ਨਾ।
ਹੋਰ ਬੋਲ ਕੁਛ ਮਾੜਾ ਮੋਟਾ।
ਠੀਕ ਹੈ ਜੀ।
ਠੀਕ ਆ, ਬਸ ਵਧੀਆ, ਓਕੇ ਰਿਪੋਰਟ ਹੋਈ ਜਾਂਦੀ ਜੀ, ਓਕੇ ਰਿਪੋਰਟ ਕੰਮ। ਆ ਫਿਰਦਾ ਜੀ ਇੱਕ ਬੀਰੂ ਡਾਉਨ, ਕਹਿੰਦੇ ਮੁੰਡੇ ਨੇ ਕੈਨੇਡਾ ਦਾ ਵੀਜ਼ਾ ਛੱਡ ਕੇ ਮੁਰਗੀ ਫਾਰਮ ਪਾਇਆ, ਮਾਰਦਾ ਬਾਈਸੈਪ ਟਰਾਈਸੈਪ।
ਉਹ ਜੀ ਬੈੱਡ ਤੇ ਡਿੱਗੂ ਥੋੜੇ ਦਿਨ ਹੀ ਕੰਮ ਕਰਦਾ।
ਹਾਂ, ਥੋੜੇ ਦਿਨ ਹੀ ਆਈ ਕੰਮ ਤੇ ਬੈੱਡ ਤੇ ਡਿੱਗਣ ਵਾਲੀ ਆ ਮੁੰਡਾ। ਲੈ ਵੀ ਚੜ ਗਿਆ ਬੀਮ ਸਰੇ। ਕਿਉਂ ਉਗਰਾ, ਕਿੰਨੀਆਂ ਬੋਰੀਆਂ ਪੈ ਗਈਆਂ?
ਇੱਕ ਵਜੇ ਪੈ ਗਿਆ ਜੀ।
ਇੱਕ ਹੀ ਬੋਰੀਆਂ ਪੈ ਗਈਆਂ। ਕਿੰਨੇ ਟਾਈਮ 'ਚ ਪੈ ਗਿਆ ਬੀਮ ਇਹ?
ਇਹ ਪੈ ਗਿਆ ਮਤਲਬ ਕਿਆ ਵੱਜ ਗਏ ਹੁਣ?
ਉਹ ਸਹੀ ਦਾ ਡੂਢ ਘੰਟਾ ਲੱਗਿਆ।
ਡੂਢ ਕੁ ਘੰਟੇ 'ਚ ਪੈ ਗਿਆ ਜੀ ਆਪਣਾ ਬੀਮ ਇਹ, ਸਿਰੇ ਚੜ ਗਿਆ ਬੀਮ।
ਹਾਂ, ਡੂਢ ਘੰਟਾ ਬਣ ਗਿਆ।
ਬਾਕੀ ਵੀਡੀਓ ਉਗਰਾ ਆਪਾਂ ਕਦੋਂ ਪਾਵਾਂਗੇ?
ਬਾਕੀ ਫੇਰ ਪਾਵਾਂਗੇ ਅਗਲੇ ਕੱਲ੍ਹ ਨੂੰ ਪਾ ਦੇਗਾ।
ਕੱਲ ਨੂੰ। ਵਾਹ ਠੀਕ ਹੈ, ਬਾਕੀ ਵੀਡੀਓ ਪਾਵਾਂਗੇ।
ਇੱਕੀ ਵਜੇ ਪੈ ਗਿਆ, ਟਵੰਟੀ ਵਨ ਹੋ ਗਿਆ।
ਆਹ ਅਖਬਾਰ ਨਹੀਂ ਦਿੰਦੇ ਜੀ ਇੱਕ।
ਇੱਕੀ ਵਜੇ ਪੈ ਗਿਆ, ਟਵੰਟੀ ਵਨ ਹੋ ਗਿਆ।
ਆਹ ਟਵੰਟੀ ਵਨ ਟਵੰਟੀ ਵਨ ਪੈ ਗਈਆਂ ਜੀ ਬੋਰੀਆਂ। ਲੈ ਉਗਰਾ ਮੜਾ ਨੱਚ ਕੇ ਦਿਖਾ ਦੇ। ਆ ਖੁਸ਼ ਆ ਜੀ ਪੂਰਾ ਮੁੰਡਾ। ਆ ਸ਼ਾਬਾਸ਼।
ਲਓ ਜੀ, ਚੜ ਗਿਆ ਬੀਮ ਸਿਰੇ, ਓਕੇ ਹੋ ਗਿਆ ਰਿਪੋਰਟਾਂ। ਲੈ ਜੀ, ਬਾਕੀ ਦੀ ਵੀਡੀਓ ਪਾਵਾਂਗੇ ਭਰਾ ਆਪਾਂ ਕੱਲ ਨੂੰ ਸਾਰੇ।
ਇੱਧਰ ਪਤਾ, ਇਧਰੋਂ ਨੀਮਾ ਆ।
ਚੈਨਲ ਨੂੰ ਕਰ ਲਿਓ ਸਾਰੇ ਸਬਸਕ੍ਰਾਈਬ ਵੀਰ ਬਣ ਕੇ, ਸਾਰੀ ਅਪਡੇਟ ਦੇਈ ਜਾਵਾਂਗੇ ਆਪਾਂ ਟਾਈਮ ਟੂ ਟਾਈਮ। ਲਓ ਜੀ ਮੁੰਡੋ, ਬਾਏ ਬਾਏ।